ਇੱਕ ਹੋਰ ਗੱਲ ਸਾਹਮਣੇ ਆਉਂਦੀ ਹੈ ਕਿ ਪਹਿਲਾਂ ਜਿੱਦਾਂ 8 ਘੰਟੇ ਡਿਊਟੀ ਹੁੰਦੀ ਸੀਗੀ ਹਰ ਏਮਪਲੋਈਜ਼ ਦੀ ਹਨਾ ਅੱਜ ਕੱਲ ਇੱਕ ਟ੍ਰੈਂਡ ਚੱਲ ਰਿਹਾ ਹੈ ਕਿ ਆਲਮੋਸਟ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਉਹਨਾਂ ਨੇ ਜਿਹੜੇ ਸਰਕਾਰਾਂ ਦੇ ਜਿਹੜੇ ਮਤੇ ਨੇ ਉਹਨਾਂ ਤੇ ਗੌਰ ਕਰਨਾ ਸ਼ੁਰੂ ਕਰਤਾ ਹੈ ਵੀ 12 ਘੰਟੇ ਡਿਊਟੀ ਲਈ ਜਾਵੇ ਹਨਾ ਬਹੁਤ ਸਾਰੀਆਂ ਜਗਾਵਾਂ ਤੇ 9 ਤੋਂ 10 ਘੰਟੇ ਵੀ ਸ਼ੁਰੂ ਹੋ ਗਿਆ ਆਲਮੋਸਟ 2030 ਦੇ ਕਰੀਬ ਕਰ ਲਾ ਕੇ 12 ਘੰਟੇ ਇੱਕ ਏਮਪਲੋਈ ਜਿਹੜਾ ਜੌਬ ਕਰਿਆ ਕਰੇਗਾ ਅਗਰ 12 ਘੰਟੇ ਬੰਦਾ ਜੌਬ ਕਰਦਾ ਹੈ ਉਹਦੀ 12 ਘੰਟੇ ਲਗਾਤਾਰ ਡਿਊਟੀ ਕਰਦਾ ਹੈ ਤੇ ਉਹਦੀ ਬਾਡੀ ਤੇ ਕੀ ਇਫੈਕਟ ਪੈ ਸਕਦਾ ਹੈ ਤੇ ਮਤਲਬ ਇਹਦਾ ਸੋਲੂਸ਼ਨ ਕੀ ਹੈ ਤੇ ਸਰਕਾਰਾਂ ਨੂੰ ਇਸ ਤੇ ਕੀ ਕੀ ਕੁਝ ਕਰਨਾ ਚਾਹੀਦਾ ਹੈ ਉਹਦੇ ਬਾਰੇ ਤੁਹਾਡਾ ਕੀ ਓਪੀਨੀਅਨ ਕੁਝ ਪਲੀਜ਼ ਦੱਸੋਗੇ ਬਿਲਕੁਲ ਬਿਲਕੁਲ oh my god it is very it's going to be very dangerous ਮਤਲਬ ਮੈਂ ਇਸ ਚੀਜ਼ੇ ਮੈਂ ਤਾਂ ਹਲੇ ਵੀ ਇਸ ਚੀਜ਼ ਦੇ ਅੱਗੇ ਨਹੀਂ ਹੈ ਕਿ ਤੁਸੀਂ ਪਹਿਲੇ ਹੁੰਦਾ ਸੀ ਲੋਕ ਜੌਬ ਕਰਦੇ ਸੀ ਹਨਾ ਸਾਡੇ ਪੇਰੈਂਟਸ ਨੇ ਵੀ ਕੀਤਾ ਕਿ 9 ਤੋਂ 5 ਜੌਬ ਹੈ ਤਾਂ ਚਲੋ ਬੜਾ ਜ਼ਿਆਦਾ ਤੋਂ ਜ਼ਿਆਦਾ 7:00 ਵਜੇ 7:00 ਵਜੇ ਅਗਲੇ ਨੇ ਆਪਣੇ ਘਰ ਆਣਾ ਔਰ ਆਪਣੇ ਘਰ ਆ ਕੇ ਆਪਣੇ ਬੱਚਿਆਂ ਨੂੰ ਵੀ ਦੇਖਣਾ ਅੱਜ ਕੱਲ ਬੱਚਿਆਂ ਨੂੰ ਕੌਣ ਦੇਖ ਰਿਹਾ ਹੈ ਅਗਰ ਅਸੀਂ ਗੱਲ ਕਰਦੇ ਹਾਂ ਨਾ ਮਤਲਬ ਮੈਂ ਇੱਥੇ ਕਹੂੰਗੀ ਕਿ ਸਾਨੂੰ ਕੰਪੀਟੀਸ਼ਨ ਨਹੀਂ ਸਾਨੂੰ ਹੈਲਥ ਬਾਕੀ ਸਾਰੀ ਚੀਜ਼ਾਂ ਨੂੰ ਛੱਡ ਕੇ ਸਾਨੂੰ ਹੈਲਥ ਵੱਲ ਧਿਆਨ ਦੇਣਾ ਚਾਹੀਦਾ ਗਵਰਨਮੈਂਟ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਮਤਲਬ ਅਗਰ ਮੈਂ ਇੱਥੇ ਕਹਾਂ ਕਿ ਮੈਂ ਤਾਂ ਮਤਲਬ ਇਹ ਹੀ ਚੀਜ਼ ਕਹੂੰਗੀ ਕਿ ਭਈ ਤੁਸੀਂ 8 ਘੰਟੇ ਤੋਂ ਜ਼ਿਆਦਾ ਤੁਸੀਂ ਕੰਮ ਹੀ ਨਾ ਲਓ ਕਿਸੇ ਤੋਂ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਸੋਸਾਇਟੀ ਹੈਲਦੀ ਹੋਵੇ ਨਾ ਤਾਂ 8 ਘੰਟੇ ਤੋਂ ਜ਼ਿਆਦਾ ਕੰਮ ਨਹੀਂ ਹੋਣਾ ਚਾਹੀਦਾ ਜਿੰਨਾ ਇਹ ਤੁਸੀਂ ਲੰਬਾ ਕਰ ਖਿੱਚਦੇ ਜਾਓਗੇ ਤੁਸੀਂ ਠੀਕ ਹੈ ਤੁਸੀਂ ਉਹਨਾਂ ਨੂੰ ਵੀ ਮਸ਼ੀਨ ਬਣਾ ਲੈ ਆਲਰੇਡੀ ਮਸ਼ੀਨ ਬਣ ਗਏ ਆ ਕੌਣ ਬੱਚੀ ਆ ਜਿਹੜੇ ਅੱਜ ਕੱਲ ਵਿਆਹ ਕਰਵਾਉਣਾ ਚਾਹੁੰਦੇ ਆ ਕਿਉਂਕਿ ਉਹਨਾਂ ਕੋਲ ਟਾਈਮ ਹੀ ਨਹੀਂ ਹੈ ਅਗਰ ਗਲਤੀ ਨਾਲ ਮੈਰਿਜ ਵੀ ਹੋ ਜਾਂਦੀ ਆ ਔਰ ਇਹ ਗਲਤੀ ਦੇ ਨਾਲ ਉਹਨਾਂ ਦੇ ਬੇਬੀ ਵੀ ਹੋ ਜਾਂਦੇ ਆ ਤਾਂ ਬੇਬੀ ਇਜ਼ ਦਾ ਸਫਰ ਨਾ ਓ ਇਟ ਇਜ਼ ਤੋ ਬੱਚੇ ਦੀ ਸਾਈਕੋਲੋਜੀ ਕਿਦਾਂ ਦੀ ਹੋਏਗੀ ਤੁਸੀਂ ਸੋਚੋ ਕਿ ਜਿਹਦੇ ਮਾਪੇ ਉਹਦੇ ਕੋਲ ਟਾਈਮ ਨਹੀਂ ਹੈ ਉਹਨਾਂ ਕੋਲ ਔਰ ਉਹ ਗਲਤੀ ਦੇ ਨਾਲ ਆ ਵੀ ਗਿਆ ਔਰ ਉਹ ਮੇਡ ਉਹਨੂੰ ਪਾਲ ਰਹੀ ਹੈ ਪੇਰੈਂਟਸ ਕੋਲ ਉਹਦੇ ਲਈ ਪਿਆਰ ਲਈ ਟਾਈਮ ਨਹੀਂ ਹੈ ਪੇਰੈਂਟਸ ਨੂੰ ਉਹਨੂੰ ਪੁਚਕਾਰਨ ਦਾ ਟਾਈਮ ਨਹੀਂ ਹੈ ਤੋ ਫਿਰ ਉਸ ਬੱਚੇ ਦੇ ਤੁਸੀਂ ਕੀ ਉਮੀਦ ਰੱਖਦੇ ਹੋ ਕਿ ਉਹ ਹੈਲਦੀ ਸੁਸਾਇਟੀ ਬਣਾਣਗੇ ਨੋ ਨੇਵਰ ਇੱਥੇ ਤਾਂ ਗਵਰਨਮੈਂਟ ਨੂੰ ਮੈਂ ਤਾਂ ਬਹੁਤ ਮੇਰੇ ਖਿਆਲ 4-5 ਵੀਡੀਓਜ਼ ਮੈਂ ਬਣਾਇਆ ਜਿੱਥੇ ਮੈਂ ਇਹ ਕਹਿੰਦੀ ਆ ਕਿ ਤੁਸੀਂ 8 ਘੰਟੇ ਤੋਂ ਜ਼ਿਆਦਾ ਔਰ ਉਹਨਾਂ ਨੂੰ ਫੈਮਿਲੀ ਲਈ ਟਾਈਮ ਦੋ ਅਗਰ ਇਹ ਹੀ ਕੰਮ ਰਿਆ ਤੋ ਫਿਰ ਹੌਲੀ ਹੌਲੀ ਲੋਗ ਆਈਸੋਲੇਟਡ ਹੋ ਜਾਣਗੇ ਅਜੀ ਇੱਕ ਮੈਂ ਕਿਸੇ ਦੇ ਰਿਵਿਊ ਦੇਖ ਰਹੀ ਸੀ ਹੀ ਵਾਸ ਸੇਇੰਗ ਕਿ ਲੜਕੀਆਂ ਵਿਆਹ ਨਹੀਂ ਕਰਨਾ ਚਾਹੁੰਦੀਆਂ 25 ਤੋਂ 40 ਸਾਲ ਦਾ ਉਹਨਾਂ ਨੇ ਇੱਕ ਸਟੱਡੀ ਕੀਤੀ ਆ ਉਹਦੇ ਚ ਉਹ ਕਹਿੰਦੇ ਆ ਕਿ ਲੜਕੀ ਵਿਆਹ ਨਹੀਂ ਕਰਨਾ ਚਾਹੁੰਦੀਆਂ ਲੜਕੀਆਂ ਸਾਰੀਆਂ ਦੇ ਵਾਂਟ ਟੂ ਬੀ ਇੰਡੀਪੈਂਡੈਂਟ ਇਫ ਫੈਸ਼ਨ ਆ ਗਿਆ ਇਹ ਫੈਸ਼ਨ ਨਹੀਂ ਹੈ ਉਹ ਜਾਂ ਤਾਂ ਕੰਮ ਕਰ ਸਕਦੀਆਂ ਹੋ ਜਾਂ ਬੱਚੇ ਪਾਲ ਸਕਦੀਆਂ ਜਾਂ ਉਹ ਫੈਮਿਲੀ ਦੇਖ ਸਕਦੀਆਂ ਅਗਰ ਉਹਨੇ ਡਿਊਟੀ ਕਰਨੀ ਹੈ ਤਾਂ ਬੱਚੇ ਨੂੰ ਕਿਤੋਂ ਦੇਖ ਲੈਣਗੀ ਨਾ ਉਹ ਮਤਲਬ ਇਹ ਤਾਂ ਅਗਰ ਤੁਸੀਂ ਹੈਲਦੀ ਸੁਸਾਇਟੀ ਅਗਰ ਚਾਹੀਦੀ ਹੈ ਨਾ ਸਾਨੂੰ ਤੇ ਲੇਡੀ ਨੂੰ ਲੇਡੀ ਹੀ ਰਹਿਣ ਦਿੱਤਾ ਜਾਵੇ ਤਾਂ ਮੈਂ ਕਹਿੰਨੀ ਆ ਜਿਆਦਾ ਬੈਟਰ ਹੈ ਉਹਨੇ ਬੱਚੇ ਨੂੰ ਅਫੈਕਸ਼ਨ ਦੇਣੀ ਆ ਉਹਨੇ ਬੱਚੇ ਨੂੰ ਸਨੇਹ ਦੇਣਾ ਜਿਹੜੀ ਲੇਡੀ ਉਥੋਂ ਕਲਪਕੇ ਆਉਗੀ ਉਹ ਬੱਚੇ ਨੂੰ ਸਨੇਹ ਨਹੀਂ ਦੇ ਪਾਏਗੀ ਐਂਡ ਇਟ ਇਜ਼ ਵੈਰੀ ਬੈਟਰ ਟਰੂਥ ਆਫ ਟੁਡੇ ਸੋਸਾਇਟੀ ਜੋ ਮੈਂ ਇਹ ਸੋਚ ਰਹੀ ਆ ਕਿ ਭਾਈ ਇਹ ਆਣ ਵਾਲੇ ਬੱਚਿਆਂ ਦੇ ਮੈਂ ਤੂੰ ਕਹਿੰਦੀ ਆ ਕਿ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਿਹਾ ਹੈ ਤੋ ਫਿਰ ਬੈਟਰ ਹੈ ਕਿ ਠੀਕ ਹੈ ਜੋ ਬੱਚੇ ਕਹਿ ਰਹੇ ਹਨ ਨਾ ਕਿ ਅਸੀਂ ਅੱਗੇ ਕਿਸੇ ਹੋਰ ਆਤਮਾ ਨੂੰ ਨਹੀਂ ਕਲਪਣਾ ਤੂੰ ਬਿਲਕੁਲ ਸਹੀ ਹੈ ਬਟ ਉਹ ਦੇਖੋ ਫਿਰ ਕਿੱਦਾਂ ਦੇ ਆ ਹੁਣ ਉਥੇ ਚਾਈਨਾ 'ਚ ਮੈਂ ਦੇਖ ਰਹੀ ਆ ਕਿ ਉਹਨੂੰ ਉਹਦਾਂ ਨੂੰ ਜਾਪਾਨ 'ਚ ਉਹਨਾਂ ਨੂੰ ਛੁੱਟੀ ਦੇ ਰਿਹਾ ਹੈ ਕਿ ਹਾਂ ਇਹ ਬੱਚੇ ਪੈਦਾ ਕਰੋ ਇੰਦਾ ਇਹ ਮਸ਼ੀਨ ਥੋੜੀ ਬਣਾ ਲਓਗੇ ਤੁਸੀਂ ਨਾ ਹਿਊਮਨ ਬੀਇੰਗਸ ਨੂੰ ਕਿ ਜਦੋਂ ਤੁਹਾਨੂੰ ਲੱਗੇਗਾ ਕੰਟਰੋਲ ਕਰ ਲਓ ਆਪਣੀ ਤੁਸੀਂ ਪੋਪੂਲੇਸ਼ਨ ਕੰਟਰੋਲ ਕਰੋ ਜਦੋਂ ਤੁਹੇ ਕੋਗੀ ਜੀ ਲੱਗਜੋ ਐਦਾਂ ਥੋੜੀ ਹੁੰਦਾ ਹੈ ਨਾ ਤੁਹਾ ਬੱਚੀ ਇਹ ਥੋੜੀ ਹੈ ਕਿ ਮਸ਼ੀਨ ਪੈਦਾ ਕਰ ਰਹੀ ਹੈ ਤੁਹਾਡੀ ਸਾਈਕੋਲੋਜੀ ਤੁਹਾਡੀ ਫਿਜ਼ੀਕਲ ਹੈਲਥ ਵੀ ਉਸਦੇ ਲਈ ਕੰਪੈਟੀਬਲ ਹੋਣੀ ਚਾਹੀਦੀ ਹੈ ਨਾ ਮੈਂ ਮਤਲਬ ਇਹ ਤਾਂ ਫਿਰ ਇੱਥੇ ਅਗਰ ਅਸੀਂ ਗੱਲ ਕਰਦੇ ਆਂ ਤਾਂ ਆਈ ਆਲਵੇਸ ਟਾਕ ਅਬਾਊਟ ਕਿ ਕਸਟਮਾਈਜ਼ੇਸ਼ਨ ਆਫ ਬੇਬੀ ਅਗਰ ਮੇਰੀ ਇੱਛਾ ਹੋਊਗੀ ਕਿ ਮੈਂ ਹਲਦੀ ਬੱਚਾ ਪੈਦਾ ਕਰਾਂ ਤਾਂ ਉਹਦੇ ਲਈ ਮੈਨੂੰ ਟਾਈਮ ਦਿੱਤਾ ਚਾਹੀਦਾ ਨਾ ਆਈ ਆਲਵੇਸ ਟਾਕ ਅਬਾਊਟ ਗੁੱਡ ਨਿਊਜ਼ ਮੂਵੀ ਵਰਡ ਨਿਊਜ਼ ਮੂਵੀ ਚ ਦੋ ਐਗਜ਼ਾਮਪਲ ਦਿਖਾਈਆਂ ਇੱਕ ਬੰਦਾ ਇਨਾ ਪੋਜ਼ਿਟਿਵ ਹੋ ਕੇ ਬੇਬੀ ਕਰਦਾ ਦਿਲਜੀਤ ਦੋਸਾਨ ਸਤੋ ਦਿਖਾਇਆ ਦੂਸਰਾ ਅਸ਼ੇ ਕੁਮਾਰ ਦਿਖਾਇਆ ਜੋ ਅਨਮਨਿ ਮੰਨ ਦੇ ਨਾਲ ਬੱਚਾ ਪੈਦਾ ਕਰਦਾ ਹੈ ਨਾ ਉਹਦਾ ਬੱਚਾ ਪ੍ਰੀਮਚੂਰ ਹੁੰਦਾ ਬਸਾਂ ਬੱਚਦੀ ਉਹਦੀ ਬੇਟੀ ਮਤਲਬ ਇਹ ਸੋਸਾਇਟੀ ਹੈ ਜੇ ਰ ਅਗਰ ਇਹ ਲੋਕ ਸਮਝ ਨਾ ਜਾਂਦੇ ਐ ਤੁਸੀਂ ਬੜਾਈ ਜਾਓ ਮਸ਼ੀਨਾਂ ਬਣਾਈ ਜਾਓਗੇ ਤੁਸੀਂ ਬੰਦੇ ਵੀ ਮਸ਼ੀਨਾਂ ਬਣਾਈ ਜਾਓਗੇ ਅਗਰ 12 ਘੰਟੇ ਕੰਮ ਕਰਵਾਓਗੇ ਤੋ ਜਾਦਾ ਤੋਂ ਜ਼ਿਆਦਾ ਮੈਂ ਇਹ ਲਿਖ ਕੇ ਦੇ ਰਹੀ ਹਾਂ ਕਿ 5 ਸਾਲ ਤੋਂ ਉੱਪਰ ਇਹ ਸੋਸਾਇਟੀ ਨਹੀਂ ਚੱਲੇਗੀ ਬਿਕੋਜ਼ एवरीवन ਇਜ਼ ਗੋਇੰਗ ਟੂ ਬੀ ਮੈਂਟਲੀ ਅਪਸੈਟ 12 ਘੰਟੇ ਅਗਰ ਤੁਸੀਂ ਕੰਮ ਕਰਦੇ ਹੋ ਦੈਟ ਟੂ ਅੱਜਕੱਲ ਆਪਾਂ ਜਿਹੜੀ ਇਲੈਕਟ੍ਰੋਨਿਕ ਮੀਡੀਆ ਤੇ ਕੰਮ ਕਰਦੇ ਹਾਂ ਇਹ ਜਿਹੜੀਆਂ ਰੇਡੀਏਸ਼ਨ ਹੈ ਦੇ ਆਰ ਸੋ ਮੱਚ ਹਾਰਮਫੁਲ ਤੁਹਾਨੂੰ ਅਧੀਆਂ ਚੀਜ਼ਾਂ ਨਹੀਂ ਦਸੀਆਂ ਜਾਂਦੀਆਂ ਤੇ ਇਹ ਤੁਹਾਡੀ એનર્ਜੀ ਡレイン ਕਰਦੇ ਆ ਔਰ ਤੁਸੀਂ ਹੌਲੀ-ਹੌਲੀ ਦੇਖੋਗੇ ਹਰ ਬੰਦਾ ਹਾਲੇ ਹੀ ਤੁਸੀਂ ਸੈਲਫਿਸ਼ ਹੁੰਦੇ ਜਾਂਦੇ ਹੋ अगर होर थोड़े में अगर अठ की जगह बारह घंटे करते तो सेल्फिश हो जाना एंड एवरी हाउस मेंटली अपसेट पर्सन आई कैन गिव यू इन राइटिंग इन्ना ज्यादा बुरा हाल होने वाला है अगर ये लागू होंगे तो मैं तो यही कहनी बट प्रॉब्लम यही है, है अगर किसी को कहो कि तुम करो तीस कहो कि भी असी नहीं इना कम करना पर कहें कि सोनू रिपलेस करने होर लोग बैठे है तो रोटी तो सारे ने खानी है ना ਅਗ ਤੁਸੀਂ ਇਹ ਵੀ ਆਪਸ਼ਨ ਨਹੀਂ ਲੈ ਸਕਦੇ ਵੀ ਮੈਂ ਕੰਮ ਛੱਡ ਕੇ ਘਰ ਬੈਠ ਜਾਣਾ ਮੈਂ ਕਿਤੇ ਹੋਰ ਕੰਮ ਕਰੂੰਗਾ ਮਸਾ ਜੌਬ ਮਿਲ ਰਹੀ ਹੈ ਤਾਂ ਲੋਕਾਂ ਨੇ ਤੁਸੀਂ ਮਤਲਬ ਜੀਣ ਦਾ ਕੋਈ ਰਸਤਾ ਨਹੀਂ ਛੱਡ ਰਹੇ ਇਹਦੇ ਗਵਰਨਮੈਂਟ ਨੂੰ ਇਸ ਉੱਪਰ ਬਹੁਤ ਜ਼ਿਆਦਾ ਮੇਰੇ ਹਿਸਾਬ ਦੇ ਨਾਲ ਬਹੁਤ ਜ਼ਿਆਦਾ ਕੰਮ ਕਰਨਾ ਚਾਹੀਦਾ ਇਸ ਵਾਲ ਕਿ ਤੁਸੀਂ ਸਿਰਫ ਮਸ਼ੀਨਾਂ ਬਣਾਣੀਆਂ ਕਿ ਹੈਲਦੀ ਸੁਸਾਇਟੀ ਬਣਾਣੀ ਹੈ ਕਿਉਂਕਿ ਪਹਿਲੇ ਹੁੰਦਾ ਸੀ ਕਿ ਆਕੇ ਨਹੀਂ ਕੰਮ ਕਰਨਾ ਪੈਂਦਾ ਸੀ ਹੁਣ ਤਾਂ ਮੈਂ ਦੇਖਦੀਆਂ ਚਾਹੇ ਬੈਂਕ ਐਮਪਲੋਈ ਹੈ ਚਾਹੇ ਸਕੂਲ ਟੀਚਰ ਹੈ ਚਾਹੇ ਕੋਈ ਵੀ ਐਮਪਲੋਈ ਹੈ ਬਿਊਰੋਕਰੇਟਸ ਹੈ ਕੋਈ ਵੀ ਹੈ ਆਕੇ ਵੀ ਫੋਨ ਚੱਲਦੇ ਆ ਸਾਰਿਆਂ ਦੇ ਰਾਤ ਨੂੰ 12 ਵਜੇ ਵੀ ਫੋਨ ਆ ਜਾਏਗਾ ਤਾਂ ਉਹਨਾਂ ਨੇ ਅਨਸਰ ਦੇਣਾ ਰਾਤ ਨੂੰ 8 ਵਜੇ ਆ ਜਾਏਗਾ ਤਦ ਪਹਿਲੇ ਸਿਰਫ ਲੈਂਡਲਾਈਨ ਹੁੰਦਾ ਸੀਗਾ ਕਿ ਕੋਈ ਐਮਰਜੈਂਸੀ ਹੈ ਤਾਂ ਤੁਹਾਨੂੰ ਬੁਲਾਇਆ ਜਾਂਦਾ ਸੀ ਹੁਣ ਤਾਂ ਅਗਰ ਤੁਹਾਨੂੰ 10 ਵਜੇ ਵੀ ਕੰਮ ਦਿੱਤਾ ਜਾਂਦਾ ਤੁਹਾਨੂੰ ਨਾਲੇ ਕਿਹਾ ਜਾਂਦਾ 12 ਵਜੇ ਤੱਕ ਕੰਪਲੀਟ ਕਰਕੇ ਦਿਓ